82 ਤੋਂ ਲੈ ਕੇ 86% ਤੱਕ ਕਿਸਾਨ ਦੇਸ਼ ਦੇ ਵਿੱਚ ਐਸਾ ਏ ਜਿਹਦੇ ਕੋਲ 5 ਏਕੜ ਤੋਂ ਥੱਲੇ ਜ਼ਮੀਨ ਹੈ। ਕੇਂਦਰ ਸਰਕਾਰ ਨੇ ਜੋ ਵੀ ਕਾਰਵਾਈ ਕੀਤੀ ਹੈ ਜੀ, ਮੈਂ ਇਹ ਸਮਝਦਾ ਕਿ ਗ੍ਰੋਸਲੀ ਮਿਸਇਨਫਾਰਮਡ ਨੇ। ਉਹਨਾਂ ਨੂੰ ਜੋ ਖਬਰ ਦਿੱਤੀ ਜਾ ਰਹੀ ਹੈ ਜਾਂ ਪਿਛਲੇ 11 ਸਾਲਾਂ ਤੋਂ, ਉਹ ਜਿਹੜੀ ਹੈ ਉਹਨੂੰ ਪ੍ਰੋਸੈਸ ਨਹੀਂ ਕਰ ਰਹੇ, ਜਾਂ ਉਹ ਇਹ ਕਹਿ ਰਹੇ ਨੇ ਵੀ ਅਸੀਂ ਜੋ ਕਰ ਰਹੇ ਹਾਂ ਸਭ ਕੁਝ ਠੀਕ ਹੈ, ਸਾਨੂੰ ਸਭ ਤੋਂ ਜ਼ਿਆਦਾ ਪਤਾ। ਕਹਿੰਦੇ ਨੇ ਜੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕਿਸਾਨ ਚਰਚਾ ਕਰਦੇ ਨੇ, ਮੀਟਿੰਗਾਂ ਕਰਦੇ ਨੇ, ਧਰਨੇ ਲਾਉਂਦੇ ਨੇ ਤੇ ਫੇਰ ਇਹ ਬਹੁਤ ਜ਼ਿਆਦਾ ਝਗੜਾ ਕਰਦੇ ਨੇ। ਇਹ ਬਣਿਆ ਜਦੋਂ ਮਾਹੌਲ ਤੇ ਸਾਰੇ ਦੇਸ਼ ਦੇ ਵਿੱਚ ਕਿਤੇ ਕੋਈ ਕਿਸਾਨ ਨੂੰ ਕੋਈ ਮਸਲਾ ਨਹੀਂ ਹੈਗਾ। ਉਹਨਾਂ ਕਦੇ ਪੁੱਛਣ ਦੀ ਕੋਸ਼ਿਸ਼ ਕੀਤੀ? ਸਰਕਾਰ ਦੇ ਇੰਨੇ ਸਾਰੇ ਮਹਿਕਮੇ ਨੇ, ਐਗਰੀਕਲਚਰ ਦਾ ਮਹਿਕਮਾ ਹੈ, ਕਾਮਰਸ ਦਾ ਮਹਿਕਮਾ ਹੈ, ਫਾਈਨੈਂਸ਼ੀਅਲ ਰਿਸੋਰਸਸ ਦਾ ਮਹਿਕਮਾ ਹੈ, ਇੰਡਸਟਰੀ ਹੈ, ਜਿਹਦੇ ਉੱਤੋਂ ਸਾਰਾ ਖੇਤੀਬਾੜੀ ਦੇ ਨਾਲ ਕੰਮ ਚੱਲਦਾ, ਕਿ ਦੇਸ਼ ਵਿੱਚ ਕਿਹੜੇ ਕਿਸਾਨ ਤੇ ਪ੍ਰੋਫਾਈਲ ਕੀ ਹੈ ਕਿਸਾਨਾਂ ਦੀ। ਹੈਰਾਨੀ ਇਹਨਾਂ ਨੂੰ ਹੋਣੀ ਚਾਹੀਦੀ ਹੈ ਕਿ 82 ਤੋਂ ਲੈ ਕੇ 86% ਤੱਕ ਕਿਸਾਨ ਦੇਸ਼ ਦੇ ਵਿੱਚ ਐਸਾ ਹੈ ਜਿਹਦੇ ਕੋਲ 5 ਏਕੜ ਤੋਂ ਥੱਲੇ ਜ਼ਮੀਨ ਹੈ। ਇਹਨਾਂ ਕਦੇ ਵੇਖਣ ਦੀ ਕੋਸ਼ਿਸ਼ ਕੀਤੀ, ਉਹਦੇ 'ਚ ਇੰਨੀ ਕਪੈਸਿਟੀ ਹੈਗੀ ਏ ਕਿ ਉਹ ਤਹਿਸੀਲ ਤਾਲੁਕ ਜਿਹਨੂੰ ਕਹਿੰਦੇ ਹੋ, ਉਹਦੇ ਹੈੱਡਕੁਆਟਰ ਤੇ ਜਾ ਕੇ ਧਰਨਾ ਰੋਸ ਦੇ ਸਕੇ ਉਸ ਐਡਮਿਨਿਸਟ੍ਰੇਸ਼ਨ ਦੇ ਖਿਲਾਫ, ਜਿੱਥੇ ਅੱਜ ਦੇ ਜ਼ਮਾਨੇ 'ਚ ਵੀ ਜੁੱਤੀਆਂ ਉਤਾਰ ਕੇ ਅਫਸਰ ਨੂੰ ਮਿਲਣ ਜਾਣਾ ਪੈਂਦਾ ਹੈ। ਉਹਨੇ ਜ਼ਿਲ੍ਹਾ ਸਦਰ ਮੁਕਾਮ ਤੇ ਪਤਾ ਨਹੀਂ ਕਦੋਂ ਪਹੁੰਚਣਾ ਹੈ।